EARTH TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਸੋ ਮਿੱਤਰੋ, ਅੱਜ ਤੁਹਾਨੂੰ ਆਪਾਂ ਇਹ ਕਣਕ ਦਿਖਾਉਣੇ ਆ। ਪਿਛਲੇ ਸਾਲ ਵੀ ਆਪਾਂ ਤੁਹਾਨੂੰ ਕਣਕ ਬਾਰੇ ਦੱਸਿਆ ਸੀ, ਆਪਾਂ ਆਈਡੀਆ ਲਾਇਆ ਸੀ ਕਿ 60 ਮਣ ਕਣਕ ਹੋ ਜੂਗੀ ਦਾਣੇ ਗਿਣ ਕੇ ਵੱਲੀ ਦੇ। ਹੋਈ ਮੰਨ ਲਓ ਵੀ 2 ਮਣ ਘੱਟ ਰਹਿ ਗਈ ਸੀ, 57 ਜਾਂ 58 ਮਣ ਲਾ ਲਓ ਵੀ ਹੋ ਗਈ ਸੀ ਕਿੱਲੇ ਦਾ ਦੜਾ। ਤੇ ਐਤਕੀ ਆਪਣੀ ਕਣਕ ਮੈਨੂੰ ਪਿਛਲੇ ਸਾਲ ਨਾਲੋਂ ਇਹ ਕਣਕ ਦੇ ਰਿਜ਼ਲਟ ਵਧੀਆ ਲੱਗ ਰਹੇ ਆ, ਮਤਲਬ ਪਿਛਲੇ ਸਾਲ ਨਾਲੋਂ ਇਹ ਕਣਕ ਮੈਨੂੰ ਵਧੀਆ ਲੱਗ ਰਹੀ ਹੈ। ਇਹ ਆਪਣਾ 222 ਬੀ ਆ ਤੇ ਇਹਦੇ 'ਚ ਆਪਾਂ ਹੁਣ ਤੱਕ 2.5 ਗੱਟੇ ਯੂਰੀਆ ਦੇ ਪਾਤੇ ਕਿੱਲੇ ਦੇ, 2 ਪਾਣੀ ਲਾਤੇ ਕਣਕ ਨੂੰ ਤੇ DAP ਘੱਟ ਪਈ ਬੀਜਣ ਵੇਲੇ। ਕਣਕ ਥੋੜ੍ਹੀ ਜਿਹੀ ਵੈਸੇ ਪਤਲੀ ਤਾਂ ਲੱਗ ਰਹੀ ਹੈ, ਬੀਜ ਜ਼ਿਆਦਾ ਪਤਾ ਸੀ। DAP 2.5 ਕਿੱਲਿਆਂ ਦੇ ਵਿੱਚ 2 ਗੱਟੇ ਪਾਏ ਸੀ ਇਹਨਾਂ ਦੇ ਵਿੱਚ ਤੇ ਇਸ ਕਰਕੇ ਥੋੜ੍ਹੀ ਘੱਟ ਰਹਿ ਗਈ ਸੀ। ਇੱਕ ਜ਼ਿੰਕ ਤੇ ਮੈਗਨੀਜ਼ ਦੀ ਸਪਰੇਅ ਵੀ ਕਰਤੀ ਇਹਦੇ ਉੱਤੇ ਤੇ ਇੱਕ ਨੈਨੋ ਯੂਰੀਆ ਦੀ ਤੇ ਜਿਹੜੀ ਉਹ DAP ਦਾ ਪਾਊਡਰ ਆਉਂਦਾ ਹੈਗਾ ਜਿਹੜਾ ਘੋਲ, ਉਹਦੀ ਸਪਰੇਅ ਕੀਤੀ ਸੀਗੀ ਪਾਊਡਰ ਦੀ। ਸੋ ਇੱਕ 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 ਦੋਨਾਂ ਚੀਜ਼ਾਂ ਦੀ ਇਹ ਸਪਰੇਅ ਕਰਤੀ ਜਿਹੜੀ ਤੁਹਾਨੂੰ ਦੱਸੀ। ਇਹ ਹੁਣ ਤੱਕ ਇਹ ਤੇ ਮੰਨ ਲਓ ਜਿਹੜੀ ਸਾਰੀ ਚੀਜ਼ ਆਪਾਂ ਪਾਈ ਹੈਗੀ। ਤੇ DAP ਤਾਂ ਇਹ ਲਾ ਲਓ ਵੀ ਏਕੜ ਦੀ 40 ਕੁ ਕਿੱਲੋ ਹੀ ਆਈ, DAP ਘੱਟ ਪਈ ਆ, ਸ਼ਾਇਦ ਇਸ ਕਰਕੇ ਥੋੜ੍ਹਾ ਜਿਹਾ ਬੂਝਾ ਘੱਟ ਮਾਰਿਆ ਕਣਕ ਨੇ। ਸੋ ਇਹ ਹੁਣ ਤੁਸੀਂ ਦੇਖ ਸਕਦੇ ਹੋ। ਬਾਕੀ ਦੇਖਦੇ ਹਾਂ ਅੱਗੇ ਅੱਗੇ ਕਣਕ ਤੁਹਾਨੂੰ ਦਿਖਾਉਂਦੇ ਰਵਾਂਗੇ ਜਿਵੇਂ ਜਿਵੇਂ ਇਹਦਾ ਰਿਜ਼ਲਟ ਆਉਂਦਾ ਰਹੂਗਾ। ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ, ਇਸ ਵਾਹਣ ਦੇ ਵਿੱਚ ਪਿਛਲੇ ਸਾਲ ਮੂੰਗੀ ਬੀਜੀ ਹੋਈ ਸੀ। ਮੂੰਗੀ ਦਾ ਰਿਜ਼ਲਟ ਦੇਖੋ, ਹੋ ਸਕਦਾ ਵੀ ਕਣਕਾਂ ਆਸੇ-ਪਾਸੇ ਨਾਲੋਂ ਇਹ ਚੰਗੀ ਆ, ਤਾਂ ਹੋ ਸਕਦਾ ਇਸ ਕਰਕੇ ਚੰਗੀ ਹੋਵੇ ਵੀ ਮੂੰਗੀ ਦੇ ਕਾਰਨ ਆਪਣੇ ਮਤਲਬ ਵਾਹਣ ਦੇ ਵਿੱਚ ਰੇਹ ਦਾ ਅਸਰ ਕਰਦੀ ਆ ਮੂੰਗੀ। ਤੇ ਹੁਣ ਥੋੜ੍ਹਾ ਜਿਹਾ ਫਿਰ ਧੁੰਦਾਂ ਵੀ ਜ਼ਿਆਦਾ ਪਈਆਂ, ਵਾਧਾ ਘੱਟ ਕੀਤਾ ਇਹਨਾਂ ਦਿਨਾਂ 'ਚ ਕਣਕ ਨੇ। ਹੁਣ ਧੁੱਪ ਲੱਗਣ ਲੱਗੀ ਹੈ ਕੱਲ੍ਹ ਦੀ। ਹੁਣ ਦੇਖੋ ਫਿਰ ਅੱਗੇ ਵੀ ਆਪਾਂ ਨੂੰ ਕਿੰਨਾ ਵਧੀਆ ਰਿਜ਼ਲਟ ਦਿਖਾਉਂਦੇ ਆ। ਤੁਹਾਨੂੰ ਹਰ ਮਹੀਨੇ ਜਾਂ ਹਰ 15 ਦਿਨਾਂ ਬਾਅਦ ਇਹਦਾ ਦਿਖਾਉਂਦੇ ਰਵਾਂਗੇ ਕਿੱਥੇ ਕਿੱਥੇ ਪਹੁੰਚ ਗਈ ਗੱਲ। ਕੱਲ੍ਹ ਮੈਂ ਚੈੱਕ ਕੀਤਾ ਸੀ ਥੋੜ੍ਹਾ ਜਿਹਾ, ਮੈਨੂੰ ਇਹ ਵੀ ਦਿੱਕਤ ਲੱਗੀ ਵੀ ਜੜ੍ਹਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਿਤੇ ਤੇਲੇ ਦੀ ਸ਼ਿਕਾਇਤ ਵੀ ਲੱਗੀ ਹੈਗੀ। ਉਹ ਹੁਣ ਦੇਖਦੇ ਹਾਂ ਜੇ ਧੁੱਪ ਲੱਗ ਕੇ ਸੈੱਟ ਹੋ ਗਿਆ, ਮੇਰੇ ਹਿਸਾਬ ਨਾਲ 90% ਚਾਂਸ ਆ ਧੁੱਪ ਲੱਗ ਕੇ ਆਪੇ ਸੈੱਟ ਹੋ ਜਾਊ, ਹੁਣ ਧੁੱਪਾਂ ਲੱਗਣਗੀਆਂ। ਤੇ ਨਹੀਂ ਜੇ ਬਾਈ ਚਾਂਸ ਨਹੀਂ ਸੈੱਟ ਹੋਇਆ ਤਾਂ ਫਿਰ ਉਹਦੀ ਦਵਾਈ ਆਪਾਂ ਨੂੰ ਕਰਨੀ ਪਊਗੀ, ਕਿਉਂਕਿ ਇੱਕ ਤਾਂ ਪਾਣੀ ਲੱਗ ਗਿਆ, ਉੱਤੋਂ ਦੀ ਧੁੰਦ ਬਹੁਤ ਪੈ ਰਹੀ ਸੀਗੀ। ਸੋ ਇਹ ਕਣਕ ਉਹ ਆ ਜਿਹੜੀ ਤੁਹਾਨੂੰ ਉਦੋਂ ਸੁੰਡ ਵੇਲੇ ਦਿਖਾਈ ਸੀ, ਉਦੋਂ ਸੁੰਡ ਵੀ ਇਹ 'ਚ ਪਿਆ ਨਹੀਂ ਸੀਗਾ। ਸੁਪਰ ਸੀਡਰ ਨਾਲ ਹੀ ਬੀਜੀ ਹੋਈ ਆ ਤੇ ਇੱਕ ਵੀ ਪਰਾਲੀ ਦਾ ਆਪਾਂ ਡੱਕਾ ਨਹੀਂ ਮਚਾਇਆ, ਸਾਰੀ ਪਰਾਲੀ ਇਹਦੇ ਵਿੱਚ ਹੀ ਆ। ਤੇ ਉੱਥੇ ਆਪਾਂ ਕੱਢ ਕੇ ਰੱਖੀ ਸੀਗੀ ਜਿਹੜੀ ਪਰਾਲੀ ਦੀਆਂ ਲਾਈਨਾਂ ਹੁੰਦੀਆਂ ਨੇ, ਆਪਾਂ ਕਹਿੰਦੇ ਲਾਈਨਾਂ ਮਚਾ ਲਈਏ, ਉਹ ਮੈਂ ਮਚਾਈਆਂ ਨਹੀਂ ਸੀ, ਉਹ ਪਰਾਲੀ ਮੈਂ ਕੱਢ ਕੇ ਉੱਧਰ ਰੱਖਤੀ ਸੀਗੀ। ਸੋ ਬਾਕੀ ਹੁਣ ਦੇਖਦੇ ਹਾਂ ਜਿਵੇਂ ਜਿਵੇਂ ਇਹਦਾ ਕੋਈ ਫਰਕ ਪਊਗਾ, ਕਣਕ ਵਧੂਗੀ, ਆਪਾਂ ਤੁਹਾਨੂੰ 15-15 ਦਿਨਾਂ ਬਾਅਦ ਇਹਦਾ ਰਿਜ਼ਲਟ ਦੱਸਦੇ ਰਵਾਂਗੇ। ਸੋ ਧੰਨਵਾਦ ਸਾਰੇ ਭਰਾਵਾਂ ਦਾ।